ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਆ ਗਿਆ ਸੱਜਣੋ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ, ਨੇੜੇ ਤਲਵੰਡੀ ਭਾਈ ਫਰੀਦਕੋਟ ਇਹਦੇ ਨੇੜਲੇ ਸ਼ਹਿਰ ਆ ਜਾਂਦੇ ਆ। ਤੇ ਭਾਊ ਗਿੰਦੇ ਦੇ ਘਰੋਂ ਤੁਹਾਨੂੰ 7-8 ਐਨੀਮਲ ਵਿਕਰੀ ਵਾਲੇ ਵਿਖਾਵਾਂਗੇ ਵੀਡੀਓ ਦੇ ਵਿੱਚ। ਸਾਰੀਆਂ ਦਾ ਰੇਟ ਰੂਟ ਪੁੱਛ ਕੇ ਸਾਂਝਾ ਕਰ ਦਿਆਂਗੇ, ਕੱਲੀ ਕੱਲੀ ਤੋਰ ਕੇ ਵੇਖਾਂਗੇ। ਵੀਡੀਓ ਐਂਡ ਤੱਕ ਵੇਖਿਓ, ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜੀ ਪਸੰਦ ਆ ਗਈ ਉਹ ਤਸੱਲੀ ਤੁਸੀਂ ਕਰ ਲੈਣੀ ਹੈ। ਆਜੋ ਲਈਏ ਜਾਣਕਾਰੀ, ਵੇਖੋ ਵੀਡੀਓ ਐਂਡ ਤੱਕ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ।
ਹੋਰ ਸੁਣਾ?
ਵਧੀਆ, ਚੜ੍ਹਦੀ ਕਲਾ ਕੇ।
ਚੜ੍ਹਦੀ ਕਲਾ ਨਾ? ਤੇ ਆਪਣਾ ਨਾਂ ਤੇ ਐਡਰੈਸ ਦੱਸ ਦਈਏ।
ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਤੇ ਨੰਬਰ ਮੋਬਾਈਲ ਦਾ ਹੈਗਾ 9463342633 ਤੇ 7681932010।
ਇਹਨਾਂ ਦੋਨਾਂ ਨੰਬਰਾਂ ਤੇ ਅਗਲਾ ਸੰਪਰਕ ਕਰ ਸਕਦਾ।
ਹਾਂ, ਜਾਨਵਰ ਆਪਾਂ 4 ਵਿਖਾ ਦਿੰਦੇ ਆ।
ਜਾਨਵਰ ਹੁਣ ਕਿੰਨੇ ਵਿਖਾ ਦੇਣੇ ਆ? ਚਾਰ।
ਠੀਕ ਹੈ, ਤਾਂ 6-7 ਨੇ, ਪਰ ਉਹ ਦੂਜੇ ਦੋ ਠਹਿਰ ਕੇ ਤਿੰਨ ਅਗਲੀ ਵੀਡੀਓ ਵਿਖਾਵਾਂਗੇ।
ਅੱਛਾ, ਉਹ ਦੂਜੀ ਵੀਡੀਓ 'ਚ ਵਿਖਾ ਦਿਆਂਗੇ।
ਹਾਂ।
ਤੇ ਕਿੰਨੀਆਂ ਸੂਈਆਂ ਤੇ ਕਿੰਨੇ, ਇੱਕ ਹੀ ਗੱਭਣ?
ਗੱਭਣ ਇੱਕ ਹੀ ਆ ਮੱਝ ਤਾਜੀ ਸੂਣ ਵਾਲੀ।
ਠੀਕ ਆ, ਬਾਕੀ ਸੂਈਆਂ?
ਸੂਈਆਂ ਵਾ। ਇਹਦਾ ਮੀਣੀ ਦਾ ਬੱਚਾ ਮਰਿਆ।
ਠੀਕ ਆ।
ਇਹਨੂੰ 2 ਮਹੀਨੇ ਤੋਂ 9 ਤਰੀਕ ਨੂੰ ਹੋਏ ਨੇ ਪੂਰੇ ਗੱਭਣ ਹੋਈ ਨੂੰ।
ਗੱਭਣ ਨੂੰ ਇਹ ਦੁੱਧ ਵੀ 12 ਲੀਟਰ ਹੈਗਾ ਇਹਦੇ ਥੱਲੇ ਹੁਣ।
ਤੇ ਇਹ ਸ਼ੇਰੇ ਪੰਜਾਬ ਤੋਂ ਗੱਭਣ ਆ, ਸਟਰਾ ਵੀ ਹੈਗਾ।
12। ਸ਼ੇਰੇ ਪੰਜਾਬ ਤੋਂ ਗੱਭਣਾ ਮੀਣੀ।
ਹਾਂ, ਤੇ ਪਹਿਲੀ ਜਿਹੜੀ ਐਂਡ ਤੇ ਉਹਨੂੰ ਅੱਜ 10 ਦਿਨ ਹੋ ਗਏ ਬਣੀ ਨੂੰ।
ਉਹ ਵੀ ਬਣੀ ਆ, ਉਹਨੂੰ ਵੀ 10 ਦਿਨ ਹੋ ਗਏ, ਉਹ ਗੱਭਣ ਆ ਬਾਦਲ ਬੁੱਲ ਤੋਂ, ਨੀਲੀ ਰਾਵੀ ਤੋਂ।
ਬਾਦਲ ਤੋਂ। ਇਹਦੇ ਲੇਵਾ ਬਹੁਤ ਚੰਗਾ ਝੋਟੀ ਮੀਣੀ ਦੇ।
ਹਾਂ, ਇਹਦੇ ਥੱਲੇ ਦੁੱਧ 12 ਲੀਟਰ ਹੈਗਾ।
12। ਇਹ ਤੋਂ ਘਰ ਸ਼ੁਰੂ ਹਨਾ।
ਹਾਂ,
ਇਹ ਝੋਟੀ ਕਿਹੜਾ ਸੂਆ?
ਇਹ ਦੂਜਾ ਸੂਈ ਆ, ਹਰਿਆਣਿਓਂ ਆਈ ਸੀ ਪਰ ਤੋਕੜ ਇਹ।
ਅੱਛਾ, ਬੱਚਾ
ਬੱਚਾ ਉਹ ਵੇ ਕੱਟਾ ਖੜਾ ਇਹਦਾ।
ਕੱਟਾ ਇਹਦੇ ਮਗਰ ਆ।
ਹਾਂ,
ਹਰਿਆਣਿਓਂ ਆਈ ਸੀ। ਕਿੰਨੇ ਕੁ ਟਾਈਮ ਦੀ ਸੂਈ ਹੈ?
ਸੂਈ ਨੂੰ ਮਹੀਨੇ ਦੇ ਲਗਭਗ ਹੋ ਚੱਲਿਆ।
ਤੇ ਫਿਰ ਤੋਕੜ ਕਿਵੇਂ ਹੋ ਗਈ?
ਤੋਕੜ ਪਿੱਛੋਂ ਪਹਿਲਾਂ ਆਈ ਤੋਕੜ ਗੱਭਣ
ਤੋਕੜ ਨਹੀਂ, ਇਹ ਨਹੀਂ
ਅੱਛਾ, ਤੋਕੜ ਉੱਥੋਂ ਗੱਭਣ ਆਈ ਸੀ, ਹੁਣ ਮਹੀਨੇ ਦੀ ਸੂਈ ਆ।
ਗੱਭਣ ਆਈ ਸੀ ਉੱਥੋਂ। ਹਾਂ, ਦੁੱਧ ਹੁਣ ਹੋਊ 13 ਲੀਟਰ ਆ।
ਦੁੱਧ ਕੱਢ ਬਾਹਰ ਇਹਨੂੰ, ਤੋਰ ਕਰਾ ਚੈੱਕ।
ਖੋਲੀਆਂ
12 ਕਿਲੋ ਦੁੱਧ ਆ।
13।
12 ਮਿਣ ਕੇ ਦਵਾਂ, 13 ਹੋਊਗਾ ਦੁੱਧ।
ਦੁੱਧ 13 ਦੇ 12 ਮਿਣ ਕੇ ਲੈ ਜੇ ਜਿਹੜਾ ਮਰਜ਼ੀ ਸੱਜਣ ਹੈ।
ਹਾਂ,
ਕੰਡਾ ਕੰਡਾ ਆਪਦਾ ਲੈ ਆਵੇ ਭਰਾ ਕੋਈ ਬੰਦਾ ਹੈ।
ਠੀਕ ਆ, ਓਕੇ ਓਕੇ ਓਕੇ, ਧੰਨਵਾਦ।
ਕੋਈ ਨਹੀਂ ਗਰੰਟੀ।
ਵੇਖਿਓ ਕੱਦ ਕਾਠ ਸੋਹਣਾ ਸੱਜਣੋ, ਬਰੀਕ ਚਮੜੀ ਦੀ ਆ, ਅੰਗ ਫਿੱਕਾ ਥੋੜਾ ਜਿਹਾ, ਕੱਦ ਬਹੁਤ ਆ।
ਸਵੇਰੇ ਆਪਣੀਆਂ ਦਾ ਲੇਟ ਬਹੁਤ ਵੇਚੀਆਂ।
ਦੁੱਧ 12 ਤੁਸੀਂ ਮਿਣ ਕੇ ਲੈ ਜਿਓ
ਖੁੱਲਾ 13 ਦਿਨ
ਇਹ ਮੇਰੇ ਹੁਣ
ਜਿਵੇਂ ਮਰਜ਼ੀ।
14 ਦਾ
ਤਾਂ ਤੜਕੇ ਇਹ ਡੋਕਾ ਜਿਹਾ ਕਰਨ ਲੱਗ ਪਈ, ਇਹ ਮਹੀਨੇ ਸਵਾ ਮਹੀਨੇ ਬਾਅਦ ਬਣ ਜਾਣੀ ਇਹ।
ਓਕੇ,
ਦੂਜੀਆਂ ਬਣ ਗਈਆਂ ਸਾਡੀਆਂ ਮੱਝਾਂ ਸਾਰੀਆਂ।
ਕੱਦ ਬਹੁਤ ਆ ਝੋਟੀ ਦਾ ਹਨਾ, ਵੇਲ ਵੀ ਚੰਗੀ ਆ, ਇੱਕ ਰੰਗ ਕਾਲੀ ਆ ਸੱਜਣੋ,
ਕੱਦ ਤਾਂ ਬਹੁਤ ਆ ਇਹ। ਸਾਡੇ ਆ ਯਾਰ ਮਿਸਤਰੀ ਲੱਗੇ ਕਰਕੇ ਤਾਂ
ਬੱਚਾ ਵੀ ਇੱਕ ਰੰਗ ਕਾਲੀ ਦਾ ਮਗਰ।
ਬੱਚਾ ਵੀ ਮਗਰ ਇੱਕ ਰੰਗ ਕਾਲਾ, ਕੱਟਾ ਆ ਗਿਆ ਹਨਾ।
ਕੱਟਾ ਉਧਰ ਦਾ ਹੀ ਆ, ਟੀਕਾ ਹਰਿਆਣੇ ਚੋਂ ਹੀ ਆਇਆ ਮਗਰ ਇਹ।
ਹਾਂ, ਉਧਰ ਸਰਕਾਰੀ ਵੀ ਚੰਗੇ ਆ।
ਹਾਂ,
ਵੇਖੋ ਥਣ ਥੁਣ ਦਾ ਸਾਈਜ਼ ਚੈੱਕ, ਚੋਣ ਬਹੁਤ ਚੰਗਾ ਹੋਊ।
ਬਹੁਤ ਸੋਹਣਾ ਚੋਣ, ਚੋਣ ਤਾਂ ਇੱਕ ਨੰਬਰ ਆ, ਗਾਡਰ ਪੂਰਾ।
ਪੂਰਾ ਪੂਰਾ ਬਾਈ।
ਠੀਕ ਆ। ਰੇਟ ਨਵੇੜੀ ਚੱਲ ਫੁਰਤੀ ਨਾ ਕੰਮ।
ਰੇਟ ਇਹ ਰੇਟ ਤਾਂ ਜ਼ਿਆਦਾ 1,05,000, ਲੱਖ ਦੀ ਦੇ ਦਿਆਂਗੇ ਯਾਰ।
ਮੁੱਲ 1.5 ਤੇ ਲੱਖ ਦੀ ਦੇ ਦਿਆਂਗੇ, ਆਏ ਦਾ ਮਾਨ ਤਾਨ ਕਰ ਦਿਆਂਗੇ।
ਹਾਂ, ਲਿੱਸੀ ਲਿੱਸੀ ਨਾ ਵੇਖੇ ਕੋਈ, ਦੁੱਧ ਵੇਖੇ ਆਣ ਕੇ ਚੋ ਕੇ।
ਹਾਂ, ਨਹੀਂ ਗੁਣਾਂ ਦੀ ਗੁਸਲੀ ਆ, ਕਈ ਪਸ਼ੂ ਖਾਰ ਮੰਨਦੇ ਆ ਦੁੱਧ ਦੀ।
ਦੁੱਧ ਖੁੱਲਾ 13 ਕਿਲੋ ਹੀ ਹੋਊਗਾ।
ਹਾਂ, ਨਹੀਂ ਹੁਣ ਕਰਾਂਗੇ ਰਾਜੀ ਯਾਰ, ਅੱਗੇ ਮਿਸਤਰੀ ਨੇ ਮੱਤ ਮਾਰ ਛੱਡੀ ਆ, ਹੁਣ ਲਾ ਪਾਵਾਂਗੇ ਚੰਗੀ ਸਾਂਭ ਸੂੰਭ ਕਰਾਂਗੇ।
ਓਕੇ ਓਕੇ ਓਕੇ। ਵੇਖੋ ਥਣ ਥੁਣ ਦਾ ਸਾਈਜ਼, ਬਾਕੀ ਦੁੱਧ ਵਾਲੀ ਮੈਂ ਆ।
ਬਾਕੀ ਥਣ ਲੇਵੇ ਤੋਂ ਅਗਲੇ ਨੂੰ ਪਤਾ ਲੱਗ ਜਾਂਦਾ ਜੋ ਲਾਲੀਆਂ ਹੋਣ ਲੇਵੇ ਤੇ।
ਹਾਂ, ਤੇ ਮੀਣੀ ਕੱਢ ਬਾਹਰ ਸ਼ਰਾਏ ਵੀ ਤੋਰ ਕਰਾ ਚੱਕ। ਇਹ ਸੂਆ ਕਿਹੜਾ ਤੇ ਕਿੰਨੇ ਚਿਰ ਦਾ, ਕੀ ਹਿਸਾਬ ਆ?
ਇਹ ਵੀ ਤੀਜਾ ਸੂਆ ਸੂਈ ਆ।
ਤੀਜਾ ਸੂਈ ਆ।
ਹਾਂ,
ਠੀਕ ਆ।
ਇਹਦੇ ਹਲੇ ਦੁੱਧ ਹੈਗਾ 13 ਹੀ 12 ਮੰਨ ਕੇ ਲਵੇ ਕੋਈ ਯਾਰ।
ਦੁੱਧ 13 12 ਮੰਨ ਕੇ ਸੌਦਾ ਕਰ ਲੈ, ਵਿਰਲ ਬੜੀ ਆ ਥਣਾ ਥਣਾ ਚ ਹਨਾ।
ਹਾਂ, ਚੋਣ ਬੜਾ ਸੋਹਣਾ ਇਹਦਾ।
ਬਹੁਤ ਚੰਗੀ ਹੈ ਤੇ ਇਹਨੂੰ ਪੌਣੇ ਮੰਨ ਕੇ ਚੱਲੋ 9 ਤਰੀਕ 2 ਮਹੀਨੇ ਪੂਰੇ ਹੋਏ ਨੇ।
9 ਤਰੀਕ ਨੂੰ, ਅੱਜ ਹੋ ਗਈ ਤਰੀਕ 3 ਦਿਨ,
ਆ 6 ਦਿਨ ਘੱਟ ਆ, 6 ਦਿਨ ਘੱਟ ਆ।
3 ਮਹੀਨੇ ਸੂਈ ਨੂੰ ਹੋ ਗਿਆ, ਦੇਲਾ 11-12 ਲੀਟਰ ਦੁੱਧ ਹੁਣ ਤਿਆਰ ਆ ਇਹਦੇ ਥੱਲੇ।
3 ਤਰੀਕ ਆ ਤੇ 9 ਨੂੰ 2 ਮਹੀਨੇ ਕੰਪਲੀਟ ਹੋ ਜਾਣੇ ਆ।
2 ਮਹੀਨੇ ਪੂਰੇ ਪੂਰੇ ਹੋਏ ਨੇ।
ਹਾਂ,
ਸ਼ੇਰੇ ਪੰਜਾਬ ਤੋਂ ਗੱਭਣ,
ਸ਼ੇਰੇ ਪੰਜਾਬ ਤੋਂ ਗੱਭਣ ਆ।
ਪ੍ਰੋਪਰ ਸਟਰਾ ਸਟਰੂ।
ਪ੍ਰੋਪਰ ਸਟਰਾ ਸਾਰਾ ਕੁਝ ਹੈਗਾ ਆਪਣੇ ਕੋਲ। ਮਦੀਪ ਡਾਕਟਰ ਨੇ ਟੀਕਾ ਭਰਿਆ, ਭਲਾ ਉਹਨੂੰ ਪੁੱਛ ਵੀ ਲਵੇ ਬੰਦਾ ਜੀ।
ਤੇ ਐਂ ਮਿਲਦੀ ਪਹਾੜੇ ਤੇ।
ਠੀਕ ਆ, ਠੀਕ। ਥੋੜਾ ਲੇਟ ਹੋ ਗਏ ਆ ਸੱਜਣੋ, ਹਨੇਰਾ। ਬਾਕੀ ਜਿਹੜਾ ਸੱਜਣ ਖਰੀਦਣੀ ਚਾਹੁੰਦਾ ਹੈ ਨਾ, ਉਹ ਆਪਦੀ ਤਸੱਲੀ WhatsApp ਤੇ ਵੀ ਕਰ ਸਕਦਾ। ਐਨ ਓਕੇ ਰਿਪੋਰਟ ਆ।
ਆਪਦੀ ਚੋਗਲ ਜਾਵੇ ਦੋ ਡੰਗ ਯਾਰ।
ਇਹਦਾ ਭਾ
ਇਹ ਮੁੱਲ ਤਾਂ ਲੱਖ ਰੁਪਈਆ, 95 ਦੀ ਦੇ ਦਿਆਂਗੇ।
1 ਲੱਖ ਰੁਪਈਆ ਡਿਮਾਂਡ ਆ, 95,000 ਦੀ ਦੇ ਦਿਆਂਗੇ।
ਅੱਗੋਂ ਵੀ ਦਿਖਾ ਦੀ, ਗਿੱਠ ਗਿੱਠ ਹੀ ਪੈਂਦੀ ਇਹਦੇ ਲੇਵੇ ਚ ਤਾਂ ਚਾਰ ਚੋਂ।
ਹਾਂ, ਨਹੀਂ ਵਿਰਲ ਬਹੁਤ ਸੋਹਣੀ ਲੱਗੀ। ਹੋਰ ਗੱਲਾਂ ਦੀਆਂ ਗੱਲਾਂ ਸੱਜਣੋ, ਥਣਾਂ ਦਾ ਗੈਪ ਗੂਪ ਚੈੱਕ ਕਰ ਲਓ, ਗਾੜੀ ਵੀ ਚੰਗੀ ਰੱਖੂਗੀ
ਗਾੜੀ ਇਹਦੀ ਚੰਗੀ ਹੈ, ਚੋਣ ਬੜਾ ਪੋਲਾ।
16 16.5 ਕਿਲੋ ਦੁੱਧ ਦਿੱਤਾ ਇਹਨੇ ਸੱਜਰ ਨੇ।
ਸੱਜਰ ਨੇ,
ਹੁਣ ਤਾਂ ਬੰਦ ਕਰਕੇ
ਇਹ ਤਾਂ ਸਾਡੇ ਘਰੋਂ ਆਈ ਆ ਉਧਰੋਂ ਦੂਜੇ ਦੱਬ ਵਾਲੀਆਂ ਪੰਜਾਬਿਓਂ ਵੀ ਰਿਸ਼ਤੇਦਾਰੀ ਚੋਂ।
ਏਰੀਏ ਵੀ ਚੰਗੇ ਦੀ ਆ। ਠੀਕ ਆ। ਤੇ ਆ ਝੋਟੀ?
ਇਹਦਾ ਸੌਦਾ ਹੋ ਗਿਆ।
ਇਹ ਝੋਟੀ ਵਿਕੀ ਹੋਈ ਹੈ, ਇਹਦਾ ਬਾਈਆਂ ਨੇ ਲਈ ਹੋਈ ਭਾਊ।
ਅੱਛਾ, ਓਕੇ। ਤੇ ਆ ਅਗਲੀ
ਇਹਦੇ ਥੱਲੇ ਦੁੱਧ ਇਸ ਟਾਈਮ ਹੈਗਾ 9 ਕਿਲੋ।
ਉਹ ਕੋਈ ਨਾ, ਓਕੇ ਹੋਇਆ ਪਿਛਲੀ
9 ਕਿਲੋ, ਹਾਂ, ਇਹਦੇ ਥੱਲੇ।
9 ਕਿਲੋ ਦੁੱਧ ਆ,
ਖੋਲ ਇੱਕ ਵਾਰੀ
ਮਗਰ ਇਹਦੇ ਕੱਟੀ ਤਾਂ ਵੱਖਰੀ ਵੇਚਾਂਗੇ, ਹੈਗੀ ਹੈ ਆ, ਪਰ ਇਹ 10 ਦਿਨ ਹੋ ਗਏ ਇਹਨੂੰ ਬਣੀ ਨੂੰ ਬਿਨਾਂ।
ਕੱਢ ਦਿਓ ਬਾਹਰ। ਮਿਲਦੀ ਪਹਾੜੇ ਤੇ?
ਹਾਂ, ਪਹਾੜੇ ਤੇ ਖੋਲੀ।
ਮੇਰੇ ਤੋਂ ਡਰੂਗੀ।
ਇਹ ਬਿਨਾਂ ਕੱਟੀ ਤੋਂ ਵੀ
ਜੇ ਕੱਟੀ ਲੈਣੀ ਹੋਵੇ, ਕੱਟੀ ਦਾ ਵੱਖਰਾ ਮੁੱਲ ਨਾਲ ਹੀ। ਆਹ ਕੱਟੀ ਇਹ ਵੀ ਵਿਖਾ ਦਿੰਦੇ ਆ।
ਅੱਛਾ, ਉਹ ਵੀ ਆਪਾਂ ਵਿਖਾ ਦਿੰਨੇ ਹਨਾ। ਆਹ ਵਾਲੀ ਨਾ ਵੇਖੋ ਕੱਟੀ ਸੰਭੀ ਕਰਮਾਂ ਵਾਲੀ ਇਸੇ ਦੀ ਆ।
ਹਾਂਜੀ,
ਕੱਟੀ ਮਹਿੰਗੀ ਆ, ਉਹਨੇ ਦੀ ਮੱਝ ਉਹਨੇ ਦੀ ਕੱਟੀ ਆ, 18-19 ਕਿਲੋ ਦੁੱਧ ਸੱਜਰ ਥੱਲੇ ਸੀ।
ਹਾਂ, ਇਹ ਰਿਕਾਰਡ ਜਾਤ ਨਸਲ ਵਾਲੀ ਮੈਂਹ ਆਪਣੇ ਪਿੰਡੋਂ ਹੀ ਆਈ ਆ ਕਰਮਾਂ ਵਾਲੀ, ਐਨ ਓਕੇ ਰਿਪੋਰਟ ਆ।
ਚੋਣ ਚਾਣ ਬਹੁਤ ਸੋਹਣਾ ਇਹਦਾ।
ਬੜਾ ਚੰਗਾ ਮੈਂਹ ਦਾ ਰਿਕਾਰਡ ਸੀ, ਥੋੜੀ ਜਿਹੀ ਐਤਕੀ ਗਲਤ ਫਲਤ ਹੋਣੀ ਇੱਥੇ ਵਿਚਾਰੀ।
ਸਾਡੇ ਆ ਮਿਸਤਰੀ ਲੱਗਣ ਕਰਕੇ ਗਲਤ ਹੋਈ ਮੈਂ।
ਹਾਂ, ਬੜਾ ਦੁੱਧ ਦਾ ਰਿਕਾਰਡ ਤੇ ਬੱਚੇ ਵੀ ਇਹਦੇ ਮੇਲੇ ਜਿੱਤੇ ਵੇ ਆ ਸੱਜਣੋ। ਇਹਦੀ ਝੋਟੀ ਕਰਮ ਵਾਲੀ ਦੀ ਨੰਬਰ ਪਾ ਕੇ ਆਈ ਸੀ ਮੇਲੇ 'ਚ।
ਹੁਣ ਤਾਂ ਪੱਠੇ ਹੋ ਗਏ ਵਾਧੂ, ਹੁਣ ਰਾਜੀ ਹੋ ਜਾਂਦੀ ਆ ਸਭ।
ਹਾਂ, ਤੂੜੀ ਤੇ ਹੀ ਸੀ ਮੈਂ ਇੰਨਾ।
ਅੱਗੇ ਤੂੜੀ ਜ਼ਿਆਦਾ ਪੈਂਦੀ ਥੱਲੇ।
ਇਹਦਾ ਰੇਟ ਫਿਰ ਕੀ ਕਰਨਾ ਭਾਊ ਜੀ?
ਇਹ 65,000 ਦੀ ਦੇ ਦਾਂਗੇ ਐ।
ਤੇ ਬਾਦਲ ਤੋਂ ਗੱਭਣ।
ਬਾਦਲ ਤੋਂ ਗੱਭਣਾ 65,000 ਦੀ।
ਦੁੱਧ 9 ਕਿਲੋ ਦੁੱਧ ਆਪਦਾ ਮਿਣ ਕੇ ਲੈ ਜੇ।
ਠੀਕ ਆ। ਨਹੀਂ, ਦੁੱਧ ਨੂੰ ਤਾਂ ਮਸ਼ੀਨ ਹੀ ਸੀ ਇਹ ਮੈਂ।
ਦੁੱਧ ਹੁਣ ਵੀ ਵੱਧ ਜਾਣਾ ਇਹਨੇ, ਬਣੀ ਕਰਕੇ 10 ਦਿਨ ਹੋਇਆ ਅੱਜ ਬਣੀ ਨੂੰ, ਟੀਕਾ ਭਰੇ ਨੂੰ ਘੜੀ ਆ।
ਤੇ ਇਹਦਾ ਕੱਟੀ ਦਾ?
ਕੱਟੀ ਦੇ ਦਿਆਂਗੇ 40,000 ਦੀ ਕੱਲੀ।
ਓਕੇ।
ਇਹਦੀ ਕੱਟੀ ਆ।
ਇਹ ਵੀ ਚੰਗੇ ਰਿਕਾਰਡ ਵਾਲੀ ਆ ਹਨਾ?
ਹਾਂ ਹਾਂ, ਪੂਰੀ ਟੌਪ ਦੀ ਆ ਕੱਟੀ।
ਨਹੀਂ, ਬਹੁਤ ਚੰਗੀ ਆ। ਠੀਕ ਆ। ਤੇ ਅੱਗੇ ਆਪਣੇ ਕੋਲੇ ਗੱਭਣ ਮੈਂਹ ਤਿਆਰ ਆ?
ਹਾਂ ਹਾਂ, ਗੱਭਣ ਆਹ।
ਇਹ ਸੂਆ ਕਿਹੜਾ?
ਇਹ ਤੀਜਾ ਸੂੰਦੀ ਆ ਹੁਣ।
ਤੀਸਰਾ ਸੂਆ ਸੂਗੀ।
ਇਹ ਵੀ ਪਿੰਡੋਂ ਹੀ ਆਪਣੇ ਮੱਝ ਆਈ ਆ, ਜਾ ਕੇ ਰਿਕਾਰਡ ਪੁੱਛ ਸਕਦੇ ਆ ਜੇ ਕਿਸੇ ਲੈਣੀ ਹੋਵੇ ਰੱਖਣ ਨੂੰ।
ਠੀਕ ਆ। ਹਾਂ,
ਤੇ ਦੁੱਧ ਇਹਨੇ ਦੂਜੇ ਸੂਏ ਦਿੱਤਾ ਹੋਇਆ 14-15 ਕਿਲੋ ਦੁੱਧ।
ਲੈ ਵੀ ਤੋਰ ਦੇ ਇਹਨੂੰ ਵੀ। 14-15 ਦੂਜੇ ਸੂਏ ਦੁੱਧ ਦਿੱਤਾ, ਤੀਜਾ।
ਹਾਂ, ਬਾਕੀ ਪਿੰਡੋਂ ਆਪਾਂ ਦੱਸ ਦਿਆਂਗੇ ਜਿਨ੍ਹਾਂ ਦੇ ਘਰੋਂ ਆਈ ਇਹ, ਗਰੰਟੀ ਫੁੱਲ।
ਥੋੜੀਆਂ ਜਿਹੀਆਂ ਭਲਾਂ ਕਰ ਗਈ ਆ ਹਨਾ।
ਭਲ ਤਾਂ ਲੈ ਜੂਗੀ, ਇਹ ਪੱਕੇ ਥਾਂ ਵੱਜੀ ਰਹੀ ਆ ਰਾਤ ਜੀ ਤੂੜੀ।
ਆ ਸੂਣ ਵਾਲਾ ਪਸ਼ੂ ਕਈ ਝੋਟੀਆਂ ਭਲ ਕਰ ਜਾਂਦੀਆਂ।
ਕੋਈ ਚੋਣ ਚਾਂਚ ਕੋਈ ਫਾਲਟ ਹੋਵੇ ਆਪਾਂ ਬੈਠੇ ਪੋਲੀ ਆ ਜਮਾਂ।
ਠੀਕ ਆ।
ਜਮਾ ਪੋਲਾ ਚੀਪਾ ਉਹਦਾ।
ਵੀ ਟਿੱਪਣ ਟੁੱਪਣ 100 ਦੀ 100 ਆਈ ਆ।
ਜਮਾ ਓਕੇ।
ਉਹ ਆਪਾਂ ਹੀ ਪੈਸੇ ਲਾ ਕੇ ਲਈ ਆ।
ਐ ਚੀਪਾ ਕੱਢ ਕੇ ਲਿਆ, ਪੋਲਾ ਚੀਪਾ ਉਹਦਾ।
ਠੀਕ ਆ। ਝੋਟੀ ਚੰਗੀ ਆ ਸੱਜਣੋ, ਇੱਕ ਰੰਗ ਕਾਲੀ ਆ, ਜਾਤ ਨਸਲ ਆ, ਦੁੱਧ ਵਾਲੀ ਚੀਜ਼ ਆ। ਤੇ ਇਹਦਾ ਰੇਟ ਕੀ ਰਹੂਗਾ ਸ਼ਾਹ ਜੀ?
ਰੇਟ ਇੱਕ 15, ਇਹ ਆਪਾਂ 10 ਦੀ ਦੇ ਦਿਆਂਗੇ ਇੱਕ।
1,15,000 ਆ, ਇੱਕ 10 ਦੀ ਦੇ ਦਿਆਂਗੇ ਹਨਾ।
ਹਾਂ।
ਦੇਖੋ ਸੱਜਣੋ।
ਬਾਕੀ ਸੌਦਾ ਕਰ ਲੈ ਕੋਈ, ਬਾਹਲੀ ਗੱਲ ਸੂਈ ਤੋਂ ਲੈ ਜਾਵੇ ਜਦੋਂ ਦੁੱਧ ਬਣ ਗਿਆ, ਐਡੀ ਗੱਲ ਵੀ ਨਹੀਂ ਆਪਾਂ ਨੂੰ ਕੋਈ ਵੀ ਫਲ।
ਓਕੇ, ਧੰਨਵਾਦ। ਲੈ ਵੀ ਸੱਜਣੋ, ਸੌਦਾ ਕਰ ਸਕਦੇ ਤੁਸੀਂ ਆਪਦੀ, ਤੇ ਭਾਵੇਂ ਸੂਈ ਤੋਂ ਵੀ ਲੈ ਜਾਓ ਵੀਰ ਹਰੀ ਕਹਿੰਦੇ। ਬਾਕੀ ਜਿਹੜਾ ਸੱਜਣ ਜਿਵੇਂ ਸੈਟਿੰਗ ਹੁੰਦੀ ਉਸ ਹਿਸਾਬ ਨਾਲ ਆਪਦਾ ਸੌਦਾ ਵੀ ਕਰ ਸਕਦਾ।
ਹੁਣ ਆ ਭਲੂਣ ਲੈ ਜੂਗੀ ਜਦੋਂ ਸੂ ਪਈ ਤੇ ਐ ਵਧੀਆ ਥਾਣੇ ਦੇ ਐਸ ਵਰਗੇ ਹੀ ਆ, ਝੋਟੀ ਵਰਗੇ, ਬੱਲੀ ਵਰਗੇ, ਨਿੱਕੇ ਹੀ ਆ।
ਇਹ ਤਾਂ ਲੈ ਜਾਣੀ। ਹਾਂ, ਠੀਕ ਹੈ, ਠੀਕ ਹੈ। ਲੈ ਵੀ ਸੱਜਣੋ, ਇਹ ਐਨੀਮਲ ਭਾਊ ਕੋਲੇ ਸੀਗੇ ਵਿਕਾਊ, ਜਿਹੜੇ ਤੁਹਾਨੂੰ ਵੀਡੀਓ 'ਚ ਵਿਖਾਤੇ ਆ। ਜਿਹੜਾ ਪਸੰਦ ਆ ਗਿਆ ਉਹ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਵੱਡਾ ਧੰਨਵਾਦ। ਜਿਉਂਦੇ ਵਸਦੇ ਰਹੋ, ਵੀਡੀਓ ਐਂਡ ਤੱਕ ਵੇਖੋ।